ਪਾਇਲ ਵਿਖੇ ਕੋਆਪਰੇਟਿਵ ਬੈਂਕ 'ਚ ਕਲਾਸ ਚਾਰ ਕਰਮਚਾਰੀ ਨੂੰ ਨੌਕਰੀ ਤੋਂ ਕੱਢਣ ਦਾ ਮਾਮਲਾ ਦਿਨ ਬ ਦਿਨ ਭਖਦਾ ਜਾ ਰਿਹਾ ਅਤੇ ਪੀੜਤ ਮਹਿਲਾ ਰੋਸ ਵਜੋਂ ਬੈਂਕ ਦੇ ਬਾਹਰ ਧਰਨੇ ਤੇ ਬੈਠ ਗਈ ਅਤੇ ਬੈਂਕ ਅਧਿਕਾਰੀਆਂ ਤੇ ਗੰਭੀਰ ਦੋਸ਼ ਲਾਏ। ਉੱਥੇ ਹੀ ਇਸ ਮਹਿਲਾ ਦੇ ਹੱਕ ਦੇ ਵਿੱਚ ਕਈ ਜਥੇਬੰਦੀਆਂ ਆ ਗਈਆਂ ਤੇ ਉਹਨਾਂ ਨੇ ਕਿਹਾ ਕਿ ਜੇਕਰ ਮਹਿਲਾ ਨੂੰ ਇਨਸਾਫ ਨਾ ਮਿਲਿਆ ਤਾਂ ਸੰਘਰਸ਼ ਕੀਤਾ ਜਾਏਗਾ।
ਕੀ ਨਾਂ ਜੀ ਤੁਹਾਡਾ?
ਸੁਖਰਾਜ ਕੌਰ ਆ ਵੀਰੇ ਮੇਰਾ ਨਾਮ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਸ ਬੈਂਕ 'ਚ ਕੰਮ ਕਰ ਰਹੇ ਹੋ ਜੀ?
ਮੈਨੂੰ ਚੌਦਾਂ ਸਾਲ ਹੋ ਗਏ ਵੀਰੇ, ਦੋ ਹਜ਼ਾਰ ਤੇਰਾਂ ਚ ਲੱਗੀ ਸੀ।
ਨਹੀਂ ਤੇ ਕਿੱਦਣ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਜੀ?
ਮੈਨੂੰ ਛੇਵੇਂ ਮਹੀਨੇ ਦੀ ਉਨੱਤੀ ਤਰੀਕ ਨੂੰ।
ਤੇ ਕੀ ਕਾਰਨ ਦੱਸਿਆ ਗਿਆ ਜੀ?
ਕਾਰਨ ਵੀਰੇ ਮੈਨੂੰ ਕੋਈ ਨਹੀਂ ਦੱਸਿਆ ਗਿਆ, ਬਸ ਮੈਨੂੰ ਕਹਿੰਦੇ ਵੀ ਇਹ ਪਾਣੀ ਨਹੀਂ ਫੜਾਉਂਦੀ, ਆਹ ਨਹੀਂ ਕਰਦੀ, ਬਾਹ ਨਹੀਂ ਕਰਦੀ। ਮੈਂ ਬੈਂਕ ਖੋਲਦੀ ਵੀ ਸੀ, ਸਾਰਾ ਕੰਮ ਕਰਦੀ ਸੀ, ਪੀਐਨ ਆਉਂਦਾ ਨਹੀਂ ਸੀ ਹੁੰਦਾ, ਉਹ ਦਸ ਵਜੇ ਆਉਂਦਾ ਸੀ ਤੇ ਮੈਂ ਸਾਢੇ ਨੌ ਵਜੇ ਆ ਕੇ ਆਪਦਾ ਬੈਂਕ ਖੋਲ ਕੇ ਸਾਰਾ ਕੰਮ ਕਰਦੀ ਸੀ। ਪੀਐਨ ਵਾਲਾ ਵੀ ਕੰਮ ਮੈਂ ਹੀ ਕਰਦੀ ਸੀ, ਆਪਦਾ ਵੀ ਸੀਪਰ ਵਾਲਾ ਵੀ ਮੈਂ ਹੀ ਕਰਦੀ।
ਹੁਣ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਧਰਨਾ ਦੇ ਰਹੇ ਹੋ ਜੀ?
ਮੈਨੂੰ ਅੱਜ ਤਿੰਨ ਦਿਨ ਹੋ ਗਏ ਵੀਰੇ। ਪਹਿਲਾਂ ਵੀ ਮੈਂ ਬੈਠੀ ਰਹੀ ਆ। ਪਹਿਲਾਂ ਮੈਨੂੰ ਡੀਐਮ ਸਰ ਨੇ ਇੱਕ ਨਹੀਂ ਭਰੋਸਾ ਦਿੱਤਾ ਸੀ ਇੱਕ ਮਹੀਨਾ ਕ- ਕ- ਕੱਢ ਕੇ ਵੀ ਤੁਹਾਨੂੰ ਰੱਖਾਂਗੇ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕਰੀ ਹੈਗੀ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਮੈਂ ਮੰਗ ਵੀਰੇ ਇਹੀ ਉਹ ਕਰਦੀ ਆ ਵੀ ਮੈਨੂੰ ਦੁਬਾਰਾ ਨੌਕਰੀ ਦਿੱਤੀ ਜਾਵੇ ਮੇਰੀ।
ਨਹੀਂ, ਤੁਸੀਂ ਆਪਣੇ ਤੌਰ ਤੇ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਹਾਨੂੰ ਨੌਕਰੀ ਤੋਂ ਕਿਉਂ ਕੱਢਿਆ ਗਿਆ ਜੀ?
ਕੀਤੀ ਹੈ ਵੀਰੇ, ਮੈਂ ਕੀਤੀ ਹੈ ਕੋਸ਼ਿਸ਼ ਵੀ ਹਾਂਜੀ ਮੈਨੂੰ ਦੱਸੋ। ਗਿਆਸਪੁਰਾ ਸਾਹਿਬ ਨੇ ਸਿਫਾਰਸ਼ ਲੈਟਰ ਦਿੱਤਾ ਹੋਇਆ ਜੀ ਮੇਰੇ ਥਾਂ ਤੇ ਜਿਹੜੀ ਕੁੜੀ ਰੱਖੀ ਹੈ ਸਿ- ਸਿਮਰਨ ਕੌਰ।
ਤੇ ਜਦ ਹੁਣ ਤੁਸੀਂ ਬੈਂਕ ਵਾਲਿਆਂ ਨੂੰ ਮਿਲੇ ਹੋ, ਉਹ ਕੀ ਕਹਿੰਦੇ ਨੇ?
ਸਰ ਉਹਨਾਂ ਨੇ ਵੀ ਨੀ ਮੈਨੂੰ ਕੋਈ ਦੱਸਿਆ, ਮੈਨੂੰ ਬਸ ਐਂ ਘੁਮਾਈ ਜਾਂਦੇ ਨੇ ਵੀ ਕਦੇ ਉੱਥੇ ਜਾ, ਕਦੇ ਚੰਡੀਗੜ੍ਹ ਜਾ, ਕਦੇ ਜਲੰਧਰ ਜਾ। ਮੈਂ ਸਾਰੇ ਥਾਵਾਂ ਤੇ ਜਾ ਜਾਇਆ ਹੀ, ਮੈਂ ਦੁਖੀ ਹੋ ਕੇ ਮੀਡੀਆ ਨੂੰ ਸੱਦਿਆ ਜੀ।
ਨਹੀਂ, ਜਿਹੜੀ ਇਹ ਤੁਹਾਨੂੰ ਤਨਖਾਹ ਦਿੰਦੇ ਸੀ, ਇਹ ਤੁਹਾਡੇ ਹੱਥ 'ਚ ਕੈਸ਼ ਫੜਾਉਂਦੇ ਸੀਗੇ ਜੀ?
ਨਹੀਂ ਸਰ, ਮੇਰੇ ਖਾਤੇ 'ਚ ਪੈਂਦੀ ਸੀਗੀ ਜੀ।
ਜਦੋਂ ਤੁਸੀਂ ਜੁਆਇਨ ਕੀਤਾ ਜੀ ਕੰਮ ਤੇ, ਉਦੋਂ ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਪੰਦਰਾਂ ਸੌ ਸੀਗੀ ਸਰ। ਜਦੋਂ ਸਰ ਮੈਨੂੰ ਕੈਸ਼ ਹੱਥ 'ਚ ਦਿੰਦੇ ਸੀ ਪੰਦਰਾਂ ਸੌ ਰੁਪਇਆ, ਮੈਨੂੰ ਇਹਨਾਂ ਨੇ ਹੱਥ 'ਚ ਦਿੱਤਾ ਦੋ ਸਾਲ। ਦੋ ਹਜ਼ਾਰ ਪੰਦਰਾਂ 'ਚ ਸਰ ਮੈਨੂੰ ਤਨਖਾਹ ਖਾਤੇ 'ਚ ਪਾਉਣ ਲੱਗੇ ਨੇ।
ਲਗਾਤਾਰ ਕਿੰਨੇ ਸਾਲ ਹੋ ਗਏ ਜੀ ਇੱਥੇ ਜੌਬ ਕਰਦੇ?
ਮੈਨੂੰ ਲਗਾਤਾਰ ਜੀ ਦੋ ਚੌਦਾਂ ਸਾਲ ਹੋ ਗਏ ਜੀ।
ਸਰਬਜੀਤ ਜੀ, ਤੁਸੀਂ ਪਾਇਲ ਬੈਠੇ ਹੋ, ਇੱਕ ਬੈਂਕ ਦੇ ਬਾਹਰ ਇੱਕ ਲੜਕੀ ਜਿਹੜੀ ਕਈ ਦਿਨ ਦਾ ਇੱਥੇ ਧਰਨਾ ਦੇ ਰਹੀ ਆ ਆਪਣੀ ਜੌਬ ਨੂੰ ਲੈ ਕੇ, ਤੁਸੀਂ ਵੀ ਸ਼ਾਮਲ ਹੋਏ ਉਹਨਾਂ ਦੇ ਧਰਨੇ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਗੁਰੂ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਬੀ ਜਿਹੜੀ ਕੁੜੀ ਹੈ ਸੁਖਰਾਜ ਕੌਰ, ਇਹ ਪਹਿਲਾਂ ਵੀ ਕਈ ਕਈ ਦਿਨ ਧਰਨਾ ਲਾਇਆ ਪਰ ਕਿਸੇ ਨੂੰ ਪਤਾ ਨਹੀਂ ਲੱਗਿਆ। ਜਦੋਂ ਫਿਰ ਡੀਐਮ ਸਰ ਨੇ ਇਹਨੂੰ ਬੁਲਾਇਆ, ਇਹਨਾਂ ਦੇ ਕੋਈ ਡੀਐਮ ਨੇ, ਉਹਨਾਂ ਨੇ ਬੁਲਾਇਆ ਤਾਂ ਗੱਲਬਾਤ ਕਰੀ ਵੀ ਇਹ ਕਹਿੰਦੇ ਵੀ ਤੁਹਾਨੂੰ ਦੁਬਾਰਾ ਰੱਖਾਂਗੇ, ਵੀ ਇੱਥੇ ਤੁਸੀਂ ਆ ਜਾਓ। ਦੋ ਦਿਨ ਇਹ ਪੈ- ਲੁਧਿਆਣੇ ਜਾਂਦੀ ਰਹੀ ਆ ਬੀਬੀ, ਤੇ ਉਸ ਤੋਂ ਬਾਅਦ ਇਹਨਾਂ ਨੇ ਕਹਿੰਦੇ ਵੀ ਉਸੇ ਅ, ਬੈਂਕ 'ਚ ਤੁਹਾਨੂੰ ਰਖਾਵਾਂਗੇ, ਵੀ ਤੁਸੀਂ ਅਜੇ ਦੋ ਦਿਨ ਘਰੇ ਰਹਿ ਪਓ। ਇਹਨਾਂ ਨੇ ਫੇਰ ਨਾ ਇਹਦਾ ਕੋਈ ਸੁਣੀ ਤੇ ਅੱਜ ਡੀਐਮ ਸਰ ਨਾਲ ਗੱਲ ਹੋਈ ਹੈ ਤਾਂ ਉਹ ਕਹਿੰਦੇ ਵੀ ਤੁਸੀਂ ਇੱਕ ਹਫ਼ਤੇ ਦਾ ਸਾਨੂੰ ਦੋ, ਕੋਈ ਕੁ- ਅਹ ਕੁੜੀ ਆ ਕੋਈ ਲੇਡੀਜ਼ ਜਿਹਨੇ ਹਟਣਾ ਹੈ, ਵੀ ਉਹਦੀ ਜਗ੍ਹਾ ਤੇ ਇਹਨਾਂ ਨੂੰ ਪੱਕੇ ਅਸੀਂ ਦੁ- ਦੁਬਾਰਾ ਰੱਖਾਂਗੇ।
ਜੀ, ਜਿਸ ਤਰ੍ਹਾਂ ਕਿ ਹੁਣ ਇਹ ਬੈਠੇ ਨੇ ਬਾਹਰ ਧਰਨੇ ਤੇ, ਤੁਸੀਂ ਇੱਥੇ ਦੇ ਬੈਂਕ ਮੈਨੇਜਰ ਸਾਹਿਬ ਨੂੰ ਨਹੀਂ ਮਿਲੇ?
ਬੈਂਕ ਮੈਨੇਜਰ ਸਾਹਿਬ ਨਾਲ ਗੱਲ ਹੋਈ ਆ ਸਾਡੀ, ਐਸਐਚਓ ਸਾਹਿਬ ਨੂੰ ਬੁਲਾਇਆ ਸੀ ਇਹਨਾਂ ਨੇ, ਉਹਨਾਂ ਨਾਲ ਵੀ ਗੱਲ ਹੋਈ ਆ। ਉਹ ਤਾਂ ਇਹ ਕਹਿ ਰਹੇ ਸੀ, ਇਹ ਮੈਨੇ- ਮੈਨੇਜਰ ਸਾਹਿਬ ਕਹਿੰਦੇ ਵੀ ਇਹ ਸਾਡੇ ਹੱਕ 'ਚ ਹੱਥ 'ਚ ਨਹੀਂ ਹੈਗਾ ਇਹ, ਨਾ ਕੁੜੀ ਨੂੰ ਅਸੀਂ ਹਟਾ ਸਕਦੇ ਹਾਂ ਨਾ ਰੱਖ ਸਕਦੇ ਹਾਂ। ਮੈਂ ਕਿਹਾ ਵੀ ਤੁਸੀਂ ਹਟਾਈ ਆਪਦੇ ਤੌਰ ਤੇ, ਰੱਖਦੇ ਕਿਉਂ ਨਹੀਂ? ਕਹਿੰਦੇ ਜੀ ਅਸੀਂ ਨਹੀਂ ਰੱਖ ਸਕਦੇ।
ਤੇ ਡੀਐਮ ਸਰ ਨਾਲ ਗੱਲ ਹੋਈ ਹੈ ਇਹਨਾਂ ਦੀ ਸਾਰਿਆਂ ਦੀ, ਤੇ ਉਹ ਐਸਐਚਓ ਸਾਹਿਬ ਉਰੇ ਆਏ ਨੇ ਤੇ ਐਸਐਚਓ ਸਾਹਿਬ ਕਹਿੰਦੇ ਵੀ ਤੁਸੀਂ ਇਹਨੂੰ ਅਹ, ਧਰਨਾ ਚੁਕਾਓ, ਵੀ ਨਹੀਂ ਸਾਨੂੰ ਇਹਦੇ ਤੇ ਕੁੜੀ ਤੇ ਐਕਸ਼ਨ ਲੈਣਾ ਪਊਗਾ, ਇਹਦੇ ਤੇ ਕਾਰਵਾਈ ਕਰਕੇ ਤੇ ਪਰਚਾ ਕਰਨਾ ਪਊਗਾ।
ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਲਗਾਤਾਰ ਧਰਨੇ ਤੇ ਬੈਠੇ ਹੋ, ਕੋਈ ਸੁਣਵਾਈ ਨਹੀਂ ਹੋ ਰਹੀ, ਅਗਲੀ ਕਾਰਵਾਈ ਕੀ ਹੈ?
ਇਹ ਗੱਲ ਇਹ ਹੈ ਵੀ ਅਸੀਂ ਹੁਣ ਇਹਦੇ ਵਿੱਚ ਪੋਸਟਪੋਨ ਕਰਾਂਗੇ ਥੋੜੇ ਦਿਨ ਲਈ ਜਿਹੜਾ ਧਰਨਾ ਹੈ। ਜੇ ਸਾਡੀ ਇਹ ਕੁੜੀ ਦਾ ਜਿਵੇਂ ਹੁਣ ਹਫਤਾ ਇੱਕ ਦਿੱਤਾ ਹੈ ਡੀਐਮ ਨੇ, ਨਾ ਹਫਤਾ ਹਫਤੇ ਬਾਅਦ ਕਾਰਵਾਈ ਹੋਈ ਤਾਂ ਉਸ ਤੋਂ ਵੱਡੇ ਧਰਨੇ ਹੋਣਗੇ, ਮੁਜ਼ਾਹਰੇ ਹੋਣਗੇ ਤੇ ਰੋਡ ਵੀ ਜਾਮ ਕੀਤਾ ਜਾਊਗਾ। ਲ- ਲ- ਕਈ ਲੱਖ ਫੌਜ ਉਰੇ, ਵੀਹ ਪੱਚੀ ਲੱਖ ਫੌਜ ਵੀ ਆਊਗੀ ਉਰੇ। ਬਾਕੀ ਜਿਹੜੀ ਪਬਲਿਕ ਆ, ਜਨਤਾ ਹੈ, ਉਹ ਆਊਗੀ ਇੱਥੇ, ਚਾਰ ਪੰਜ ਸੌ ਦਾ ਇਕੱਠ ਹੋਊਗਾ ਜੀ।
ਇੱਥੇ ਪਾਇਲ ਬ੍ਰਾਂਚ ਵਿੱਚ ਬ੍ਰਾਂਚ ਮੈਨੇਜਰ ਲੱਗਿਆ ਜੀ। ਇਹ ਸਵੀਪਰ ਸੀ ਸਾਡੇ ਸੁਖਰਾਜ ਕੌਰ ਜੀ। ਪਹਿਲੇ ਨੰਬਰ 'ਤੇ ਸਾਡੇ ਮੁਲਾਜ਼ਮ ਨਹੀਂ ਹੈਗੇ, ਇਹ ਇੱਕ ਡੀ ਸੀ ਰੇਟ 'ਤੇ ਡੇਲੀ ਵੇਜਸ 'ਤੇ ਕੰਮ ਕਰਦੇ ਨੇ ਸਾਡੇ ਬੈਂਕ ਦੇ ਵਿੱਚ। ਅਤੇ ਮੇਰੀ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਜਾਂ ਕਹਿ ਦਈਏ ਕੋਈ ਨਿੱਜੀ ਕੋਈ ਵੈਰਤਾ ਜਾਂ ਮਨਮੁਟਾਵ ਨਹੀਂ ਹੈਗਾ। ਇਹ ਦਸ ਬਾਰਾਂ ਸਾਲ ਤੋਂ ਕਹਿੰਦੇ ਨੇ ਵੀ ਇੱਥੇ ਕੰਮ ਕਰ ਰਹੇ ਹਾਂ, ਲੇਕਿਨ ਹੁਣ ਕੁਛ ਸਮੇਂ ਤੋਂ ਅਸੀਂ ਇਹਨਾਂ ਨੂੰ ਦੇਖਿਆ, ਜੇ ਅਸੀਂ ਕੋਈ ਕੰਮ ਇਹਨਾਂ ਨੂੰ ਕਹਿੰਦੇ ਹਾਂ ਤਾਂ ਇਹ ਕੰਮ ਨਹੀਂ ਕਰਦੇ ਜੀ, ਹੁਕਮ ਦੀ ਬੇਦਬੂਲੀ ਕਰਦੇ ਨੇ ਜੀ। ਅਤੇ ਅਗਰ ਜੇ ਅਸੀਂ ਸਾਡਾ ਸਾਰਾ ਸਟਾਫ, ਈਵਨ ਮੈਂ ਨਹੀਂ, ਸਾਰਾ ਸਟਾਫ ਹੀ ਜੇ ਅਗਰ ਇਹਨਾਂ ਨੂੰ ਕੋਈ ਕੰਮ ਕਹਿੰਦਾ ਵਾ ਤਾਂ ਇਹ ਕਹਿ ਦਿੰਦੀ ਆ ਵੀ ਮੈਨੂੰ ਤਾਂ ਇੱਥੋਂ ਕੋਈ ਕੱਢ ਵੀ ਨਹੀਂ ਸਕਦਾ, ਮੈਂ ਕੰਮ ਵੀ ਨਹੀਂ ਕਰਨਾ, ਮੈਂ ਆਪਣੀ ਮਰਜ਼ੀ ਨਾਲ ਆਊਂਗੀ ਅਤੇ ਮਰਜ਼ੀ ਨਾਲ ਹੀ ਜਾਊਂਗੀ। ਅਤੇ ਇੱਕ ਗੱਲ ਇਹ ਹੋਰ ਸਾਰਿਆਂ ਨੂੰ ਕਹਿੰਦੇ ਆ, ਈਵਨ ਬਾਹਰ ਵੀ ਕਹਿੰਦੇ ਆ ਵੀ ਇੱਥੇ ਛੱਤੀ ਮੈਨੇਜਰ ਆ ਗਏ, ਛੱਤੀ ਮੈਨੇਜਰ ਚਲੇ ਗਏ, ਵੀ ਮੈਂ ਮੈਨੂੰ ਅੱਜ ਤੱਕ ਇੱਥੋਂ ਨਾ ਤਾਂ ਕੋਈ ਹਿਲਾ ਸਕਿਆ ਅਤੇ ਨਾ ਹਿਲਾ ਸਕਦਾ ਉਹ। ਅਤੇ ਇਸ ਕਰਕੇ ਸਰ ਅਸੀਂ ਇਹਨੂੰ ਇੰਟੀਮੇਸ਼ਨ ਵੀ ਕੀਤਾ ਸੀ। ਈਵਨ ਮੈਂ ਆਪਣੇ ਹੈੱਡ ਆਫਿਸ, ਜਿਹੜੀ ਮੇਰੀ ਹੈੱਡ ਆਫਿਸ ਲੁਧਿਆਣਾ ਵਾ, ਉੱਥੇ ਵੀ ਮੈਂ ਸਰ ਰਿਟਨ ਦੇ ਵਿੱਚ ਦੇਤਾ ਵੀ ਇਹ ਸਾਡਾ ਕਹਿਣਾ ਨਹੀਂ ਮੰਨਦੀ ਅਤੇ ਨਾ ਇਹ ਸਾਡੇ ਬੈਂਕ ਦੇ ਰੂਲਾਂ ਦੇ ਅਕੋਰਡਿੰਗ ਕੋਈ ਕੰਮ ਕਰਦੀ ਹੈ ਜੀ, ਅਤੇ ਸਾਰਾ ਦਿਨ ਬੈਠੀ ਰਹਿੰਦੀ ਆ। ਅਤੇ ਅਗਰ ਜੇ ਅਸੀਂ ਇਹਨੂੰ ਸਾਰੇ ਸਟਾਫ ਨੇ ਵੀ, ਈਵਨ ਲੇਡੀਜ਼ ਵਿੱਚ ਵੀ ਨੇ, ਉਹਨਾਂ ਨੇ ਵੀ ਅਗਰ ਇਹਨੂੰ ਕੋਈ ਕੰਮ ਨੂੰ ਕਹਿੰਦੀ ਆ ਤਾਂ ਇਹ ਕਹਿੰਦੀ ਆ ਵੀ ਮੈਂ ਨਹੀਂ ਕਰਨਾ, ਨਾ ਮੇਰਾ ਇਹ ਕੰਮ ਆ ਕੋਈ। ਸਰ ਪਹਿਲੇ ਨੰਬਰ 'ਤੇ ਤਾਂ ਜੀ ਜੋ ਇਹ ਇਲਜ਼ਾਮ ਲਗਾ ਰਹੀ ਆ, ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ ਸਾਡੀ ਬ੍ਰਾਂਚ ਦੇ ਵਿੱਚ, ਅਤੇ ਨਾ ਹੀ ਇਸ ਤਰ੍ਹਾਂ ਦਾ ਹੋਇਆ ਵਾ, ਨਾ ਹੋਏਗਾ ਅਤੇ ਨਾ ਹੋ ਰਿਹਾ ਕੁਛ ਜਿਵੇਂ ਇਹਨਾਂ ਨੇ ਕਿਹਾ।
ਹਾਂ, ਵਿਧਾਇਕ ਸਾਹਿਬ ਨੇ ਕੋਈ ਅਪਰੋਚ ਤਾਂ ਨਹੀਂ ਕੀਤੀ ਤੁਹਾਡੇ ਕੋਲ?
ਨਹੀਂ ਸਰ, ਐਕਚੁਅਲੀ ਇਹ ਨਾ ਜਿਹੜੀ ਸਵੀਪਰ ਨੂੰ ਰੱਖਣ ਦਾ ਅਧਿਕਾਰ ਬ੍ਰਾਂਚ ਮੈਨੇਜਰ ਕੋਲ ਆ ਜੀ। ਬ੍ਰਾਂਚ ਮੈਨੇਜਰ ਹੀ ਇਸ ਨੂੰ ਮਤਲਬ ਆਪਾਂ ਰੱਖ ਸਕਦੇ ਹਾਂ ਜਾਂ ਆਪਾਂ ਇਹਨਾਂ ਨੂੰ ਇੱਥੋਂ ਕੱਢ ਸਕਦੇ ਹਾਂ। ਅਤੇ ਜੇ ਆਪਾਂ ਨੂੰ ਇਹਨਾਂ ਦਾ ਕੰਮ ਤਸੱਲੀ ਬਖਸ਼ ਨਹੀਂ ਹੈਗਾ ਤਾਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਵੀ ਭਾਈ ਅਸੀਂ ਤੁਹਾਨੂੰ ਨ ਨਹੀਂ ਰੱਖਣਾ ਅਤੇ ਤੁਸੀਂ ਕਿਤੇ ਹੋਰ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਮੇਰੇ 'ਤੇ ਕੋਈ ਸਰ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈਗਾ ਵੀ ਮੈਨੂੰ ਕਿਸੇ ਨੇ ਕਿਹਾ ਵਾ ਕਿਸੇ ਹੋਰ ਨੂੰ ਰੱਖ ਲਓ ਜਾਂ ਇਹਨੂੰ ਕੱਢ ਦਿਓ। ਸਰ ਇਹਨਾਂ ਦਾ ਕੰਮ ਤਸੱਲੀ ਬਖਸ਼ ਨਹੀਂ ਸੀ, ਇਸ ਕਰਕੇ ਅਸੀਂ ਇਹਨੂੰ ਇੰਟੀਮੇਸ਼ਨ ਵੀ ਕੀਤਾ ਵਾ। ਅਤੇ ਸਰ ਉਸ ਹਾਂਜੀ, ਅਸੀਂ ਰਿਟਰਨ ਦੇ ਵਿੱਚ ਸਰ ਹੈੱਡ ਆਫਿਸ ਦਿੱਤਾ ਵਾ ਜੀ।
ਸਰ, ਕੋਈ ਰਿਟਨ 'ਚ ਦਿੱਤਾ ਤੁਸੀਂ?